ਸਾਰਿਆਂ ਨੂੰ ਸਤਿ ਸ਼੍ਰੀ ਅਕਾਲ YouTube family, ਮੈਂ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਸ, ਅੱਜ ਮੇਰੀ ਮੰਮਾ ਤੋੜੂਗੀ ਬੈਂਗਣੀ, ਠੀਕ ਹੈ। ਅੱਜ ਅਸੀਂ ਬਣਾਵਾਂਗੇ ਬੈਂਗਣੀ ਸਬਜ਼ੀ। ਕੱਲ੍ਹ ਅਸੀਂ ਲਾਈ ਸੀ ਆਲੂ ਵਾਲੇ ਪਰੌਂਠੇ ਤੇ ਅੱਜ ਬਣਾਵਾਂਗੇ ਬੈਂਗਣੀ ਦੀ ਸਬਜ਼ੀ। ਤੇ ਗਾਇਸ, ਬਾਕੀ ਮੰਮੀ ਤੋੜੂਗੀ ਤੇ ਬਾਕੀ ਦਾ ਵਲੌਗ ਤੁਹਾਨੂੰ ਦਿਖਾ ਦਾਂਗੇ, ਓਕੇ। ਤੇ ਗਾਇਸ, ਇਸ ਵਲੌਗ ਨੂੰ ਵਿੱਚੋਂ ਸਕਿਪ।
ਗਾਇਸ, ਆਹ ਵੇਖੋ ਵੈਂਗਣੀ ਲੱਗੀ,
ਤੇ ਗਾਇਸ, ਆ ਲੱਗੀ ਬੈਂਗਣੀ।
ਆਹ ਵੇਖੋ ਘਰ ਦੀ ਵੈਂਗਣੀ ਬਿਨਾਂ ਰੇ ਸਪਰੇ ਤੋਂ, ਬਹੁਤ ਟੇਸਟੀ ਬਣਦੀ ਆ, ਯੰਮੀ ਯੰਮੀ ਬਣਦੀ ਆ। ਹੁਣ ਭੜਥੇ ਵਾਲਾ ਬਤਾਊਂ ਇੱਕ ਲੱਗਾ ਹੀ ਰਹਿ ਗਿਆ। ਆਹ ਤਾਂ ਛੋਟੀ ਆ ਨਾ,
ਹੋ ਰਿਹਾ। ਉਹ ਛੋਟੀਆਂ ਵੱਡੀਆਂ ਤੋੜ ਲੋ, ਲੱਗੀਆਂ ਕਿੱਡੀਆਂ ਕਿੱਡੀਆਂ। ਗਾਇਸ, ਪਹਿਲਾਂ ਵੀ ਅਸੀਂ ਭੜਥਾ ਬਣਾਇਆ ਸੀਗਾ ਤੇ ਗਾਇਸ ਬੈਂਗਣੀ ਵਾਧੂ ਲੱਥ ਜਾਂਦੀ ਹੁੰਦੀ ਆ। ਤੇ ਲਓ ਗਾਇਸ,
ਇੱਧਰ ਲੈ ਕੇ ਆ, ਇੱਧਰ ਵੇਖ
ਗਾਇਸ ਦੇਖੋ ਕਿੰਨੀਆਂ ਸੋਹਣੀਆਂ ਨੇ, ਰੇ ਸਪਰੇ ਤੋਂ ਬਿਨਾਂ ਗਾਇਸ ਇਹੋ ਜਿਹੀਆਂ ਹੀ ਹੁੰਦੀਆਂ ਨੇ।
ਨਾ।
ਦੇਖੋ ਗਾਇਸ, ਕਿੰਨੀਆਂ ਘੈਂਟ ਨੇ, ਜਾਮਣੀ ਕਾਲੀਆਂ ਕਾਲੀਆਂ। ਇੱਕ ਉਹ ਲੱਗੀ, ਉਹ ਉਹਦੇ ਚੰਨ ਵਿੱਚ ਲੱਗੀ, ਉਹਦੇ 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 ਹਾਂ, पकड़ लिया, अब कहाँ छुपेगी। ही ही ਓ ਮਾਈ ਗॉड, ਇੱਕ ਉਹ ਲੱਗੀ ਉਹ ਉਹਦੇ ਵਿੱਚ।
ਉਹ
ਲਿਆਓ, ਹਮਕੋ ਫੜਾ ਦੋ ਰੇ।
ਉਹ ਵੀ ਹੋਰ ਲੱਗੀਆਂ, ਉਹ ਚੱਕੀ।
ਓਏ, ਤੇ ਇਧਰੋਂ ਮੈਂ ਤੋੜਦਾ ਹਾਂ ਇੱਕ।
ਨਹੀਂ ਨਹੀਂ, ਤੂੰ ਨਾ ਤੋੜੀ ਪਵਨ।
ਗਾਇਸ, ਚਲੋ ਜੀ, ਆਪਾਂ ਤੋੜਦੇ ਹਾਂ ਇੱਕ ਬੈਂਗਣ। ਕੋਈ ਕਿਲੋ ਦੀਆਂ ਬੈਂਗਣਾਂ ਲੈ ਇੱਥੇ।
ਭੜਥੇ ਵਾਲਾ ਬਤਾਊਂ ਪਤਾ ਨਹੀਂ ਕਿੱਥੇ ਲੱਗਾ ਸੀ।
ਇਹ ਕਾ ਲੱਗਾ, ਇਹ ਕੌ ਲੱਗਾ, ਇਹ ਕਾ ਲੱਗਾ, ਇਹ ਕਾ ਲੱਗਾ।
ਕਿੱਥੇ ਆ? ਨਹੀਂ ਨਹੀਂ, ਇਹ ਤਾਂ ਛੋਟੇ ਆ, ਵੱਡਾ ਸਾਰਾ ਸੀਗਾ,
ਉਹ ਵੀ ਲੱਗਾ ਕਿੱਡਾ ਵੱਡਾ ਆ ਵੇ।
ਇੱਥੇ ਸੀਗਾ, ਮੈਂ ਹੁਣੇ ਵੇਖਿਆ ਸੀਗਾ ਜੜ ਤੇ।
ਇਹ ਕਾਂ ਲੱਗਾ ਕਿ ਬੈਂਗਣੀ ਆ?
ਇਹ ਕਿੱਡਾ ਕੁ?
ਆ ਵੇ ਏਡਾ ਕਾ।
ਨਹੀਂ ਨਹੀਂ, ਮੈਂ ਵੀ ਹੁਣ ਵੇਖਿਆ ਸੀ ਇੱਥੋਂ।
ਆ ਪਠੀ ਪਈ ਆ,
ਹੂੰ
ਫਟੀ ਪਈ ਆ। ਲੋ ਪਕੜੋ, ਫੜੀ।
ਇਹ ਨਹੀਂ ਤੋੜਨੀ ਗੀ, ਇਹ ਸੁੱਟ ਦੇ।
ਇਹ ਕਾਂ ਲੱਗਿਆ ਬਤਾਊਂ ਨਾ ਭੜਥੇ ਵਾਲਾ।
ਹੂੰ ਇਹ ਵੀ ਖਰਾਬ ਹੋ ਗਿਆ ਵੇ।
ਨਹੀਂ ਹੋਇਆ ਕਿਤੋਂ, ਨਹੀਂ ਕਿਤੋਂ ਨਹੀਂ ਹੋਇਆ ਇਹ।
ਚਲਾ ਹੁਣ ਇੱਧਰੋਂ ਤੋੜੀਏ ਆਪਾਂ।
ਇਧਰੋਂ ਤਾਂ ਤੋੜ ਲਓ, ਉਹ ਤੇ ਲੱਗੀ ਇੱਕ।
ਇਹ ਵੀ ਤੋੜਦੀ ਆ, ਆ ਵੀ ਇੱਧਰੋਂ ਤੋੜਨੀ ਆ।
ਚਲੋ ਗਾਇਸ, ਇਹ ਕਾਂ ਲੱਗੀ?
ਆ ਪਕੜੇ ਨੂੰ
ਉਹ ਤੇ ਕਿੰਨੀਆਂ ਲੱਗੀਆਂ।
ਇੱਧਰ ਨਾ ਲੈ, ਇੱਧਰ ਵੇਖ। ਕੌਣ?
ਪਤਾ ਹੀ ਨਹੀਂ। ਬਹੁਤ ਸੋਹਣੀ ਹੈ ਨਾ। ਇੱਕ ਛੋਟੀਆਂ ਛੋਟੀਆਂ ਜਿਹੀਆਂ, ਇਹ ਵੀ ਵਧ ਹੀ ਜਾਣੀਆਂ।
ਇਹ ਤਾਂ ਵੱਡੀਆਂ ਹੋ ਜਾਣੀਆਂ ਹੋਰ ਥੋੜੇ ਦਿਨਾਂ ਤੱਕ।
ਦੇਖ ਲਓ ਗਾਇਸ, ਤਾਜ਼ੀਆਂ ਸਬਜ਼ੀਆਂ ਨੇ।
ਇੱਧਰ ਵੇਖ।
ਵੇਖੋ, ਅੱਜ ਨਿੱਕੇ ਨਿੱਕੇ ਬਹੁਤ ਆ ਗਾਇਸ ਵੀਰੇ, ਤੇ ਇਹ ਚ ਬਾਕੀ ਵੱਡੇ ਹੋ ਗਏ, ਦੋ ਤੋੜੇ ਜਾਣਗੇ।
ਆਹ ਹੁਣ ਰਹਿ ਗਏ ਭੜਥੇ ਵਾਲੇ।
ਉਹ ਲੱਗੀ ਵਿੱਚ ਜੜ ਦੇ, ਜੜ ਦੇ ਵਿੱਚ ਲੱਗੀ ਨਿੱਕੀ ਜੀ, ਜੜ ਦੇ, ਜੜ ਦੇ। ਉਹ ਪਰਲੇ ਬੂਟੇ ਜਿੱਥੇ ਪਹਿਲਾਂ ਬਟਾਉ ਲੱਗਾ। ਆਵੇ ਆਵੇ ਆਵੇ, ਦੋ ਲੱਗੀਆਂ ਮੈਨੂੰ ਤਾਂ ਲੱਗਦਾ। ਕਿੰਨੀ ਸੋਹਣੀ ਹਨਾ ਓਏ। ਆਹਾ ਬਲ ਆ ਬਤਾਊਂ ਆ।
ਇਹ ਤਾਂ ਭੜਥੇ ਵਾਲਾ ਬਤਾਊਂ ਆ। ਇਹ ਵੀ ਖਰਾਬ ਆ।
ਓਏ ਗਾਇਸ ਦੇਖੋ, ਪਾਟ ਜਾਂਦਾ। ਗਾਇਸ ਕਿੰਨੀ ਕਿਊਟ ਆ, ਸਾਰਿਆਂ ਨਾਲੋਂ ਅਲੱਗ ਭੈਣ ਇਹਨਾਂ ਦੀ। ਚਲੋ ਗਾਇਸ, ਅੱਜ ਬਣਾਵਾਂਗੇ ਆਪਾਂ ਭੈਣ।
ਅੱਜ ਨਹੀਂ ਬਣਾਉਣੀ, ਬਣਾਉਣੀ ਕੱਲ ਨੂੰ।
ਕਦੋਂ ਬਣਾਉਣੇ ਆ?
ਅੱਜ ਸਬਜ਼ੀ ਪਈ ਹੈ ਗਾਜਰਾਂ ਦੀ।
ਗਾਇਸ ਹਵਾ ਦੇਖੋ ਕਿੰਨੀ ਸੋਹਣੀ ਵਗਦੀ, ਪੀਲੀ ਪੀਲੀ ਆ। ਮੇਰੇ ਸਾਹ ਸਿਰ ਤੇ ਬੇਰੀ ਵੀ ਹਿੱਲੀ ਜਾਂਦੀ ਆ। ਗਾਇਸ ਬੇਰ ਵੇ ਕਿੰਨਾ ਫਲ ਦਿੱਤਾ ਬੇਰੀ ਨੇ।
ਇੱਧਰ ਕਰ ਪਾਵਾਂ। ਇੱਧਰ ਵੇਖ, ਕਿੰਨੀਆਂ ਸੋਹਣੀਆਂ ਨਿੱਕੀਆਂ ਨਿੱਕੀਆਂ।
ਓਏ तीन बहना हमारे जैसी। ਚਲੋ ਆਵੇ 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 ਆ ਤਾਂ ਖਰਾਬ ਆ ਲੱਗ, ਫਟੀ ਹੋਈ ਹੈ ਰੇ, ਫਟੀ ਹੋਈ ਹੈ। ਲੱਭ ਗਈ, ਲੱਭ ਗਈ, ਇੱਕ ਪਈ, ਇੱਕ ਪਈ।
ਇੱਕ ਭੜਥੇ ਵਾਲਾ ਬਤਾਊਂ ਲੱਗਾ ਆ।
ਭੜਥੇ ਵਾਲਾ ਵੀ ਤੋੜ ਲਓ। ਭੜਥੇ ਵਾਲੇ ਬਣ ਭੜਥੇ ਬਣ ਜਾਣਗੇ ਹਨਾ। ਬਸ
ਰੁਕ ਜਾਓ, ਇੱਧਰ ਵੀ ਵੇਖੀਏ।
ਗਾਈ, ਭੜਥੇ ਵਾਲੇ ਤਾਂ ਵਾਧੂ ਲੱਗੇ ਨੇ।
ਇਹ ਵੀ ਇੱਕ ਭੜਥੇ ਵਾਲਾ ਲੱਗਾ ਆ।
ਬਸ ਇੱਧਰ ਤਾਂ ਹੈ ਨਹੀਂ, ਆਪਾਂ ਉੱਧਰ ਤੋੜ ਲਏ ਸੀ ਉੱਧਰ। ਆ ਗਾਈ ਬੇਰੀ ਨੇ ਟੰਗ ਡਾਰੀ ਏ। ਗਾਈਸ ਬੇਰੀ ਨੇ ਵੀ ਸਾਨੂੰ ਡੰਡਾ ਜਿਹਾ ਲਿਆ ਸੀਗਾ ਤੇ ਵੇਖ ਲਓ ਗਾਈਸ ਫਲ ਕਿੰਨਾ ਦਿੱਤਾ, ਕਿੰਨਾ ਸੋਹਣੀ ਆ ਇਹ।
ਆਹ ਵੀ ਲੱਗੀਆਂ।
ਗਾਈਸ ਸਾਨੂੰ ਬੈਂਗਣੀ ਦੀ ਤੇ ਮਿਰਚਾਂ ਦੀ ਤਾਂ ਲੋੜ ਨਹੀਂ, ਪਰ ਮਿਰਚਾਂ ਕਦੇ ਕਦੇ ਲੈ ਆਈਦੀਆਂ। ਉਹ ਲੱਗੀ, ਆਪਾਂ ਲੰਮੀਆਂ ਬੈਂਗਣੀਆਂ ਨਹੀਂ ਲਵਾਉਣੀਆਂ। ਤੇ ਗਾਇਸ ਆਹ ਤੋੜ ਲਈ ਸਬਜ਼ੀ, ਦੇਖੋ।
ਗਾਇਸ ਵੇਖੋ, ਘਰ ਦੀ ਵੈਂਗਣੀ ਬਿਨਾਂ ਰੇਹ ਸਪਰੇ ਤੋਂ ਬਹੁਤ ਟੇਸਟੀ ਬਣਦੀ ਹੈ। ਆ ਨਿੱਕੀ ਤੋੜੀ ਜਿਹੀ ਨਾਲ ਬਹੁਤ ਯੰਮੀ ਯੰਮੀ ਬਣਦੀ ਹੈ।
ਕਿੱਥੇ ਆ ਗਾਇਸ? ਗਾਇਸ ਆਹ ਰੰਗ ਮੈਨੂੰ ਬੜਾ ਘੈਂਟ ਲੱਗਿਆ ਬੈਂਗਣੀ ਦਾ, ਲੋ ਕੁਦਰਤ ਦੇ ਰੰਗ। ਤੇ ਆਹ ਗਾਇਸ ਸਾਡੀਆਂ ਉਹ ਭੜਥੇ ਵਾਲਾ ਰਹਿ ਗਿਆ ਇੱਕ, ਬਾਕੀ ਗਾਇਸ ਸਾਰੇ ਭੜਥੇ ਵਾਲੇ ਰਹਿ ਗਏ ਨੇ।
ਸਾਗ, ਪਾਲਕ, ਮੇਥੇ।
ਤੇ ਆਹ ਗਾਇਸ ਸਾਡਾ ਸਾਗ ਤੇ ਆਹ ਪਾਲਕ, ਮੇਥੇ, ਭੁਰਜੀ ਤੇ ਉਧਰ ਲੱਗਾ ਧਨੀਆ, ਠੀਕ ਹੈ।
ਦੇਖੋ ਗਾਇਸ,
ਉਹਨਾਂ ਨੂੰ ਧੋ ਕੇ ਲਿਆਈਏ।
ਤੁਸੀਂ ਦੇਖ ਸਕਦੇ ਹੋ। ਗਾਇਸ, ਜਿਹਨੂੰ ਸਾਡਾ ਵਲੌਗ ਵਧੀਆ ਲੱਗਿਆ, ਉਹ ਜਰਾ ਲਾਈਕ, ਕਮੈਂਟ, ਸ਼ੇਅਰ ਤਾਂ ਕਰ ਦਿਓ ਤੇ YouTube ਦੇ Aman family vlog ਨੂੰ Aman family vlog ਨੂੰ ਵੱਧ ਤੋਂ ਵੱਧ ਸਪੋਰਟ ਤੇ ਸਬਸਕ੍ਰਾਈਬ ਵੀ ਕਰ ਲਿਓ, ਫੋਲੋ ਵੀ ਕਰਿਓ ਗਾਇਸ ਵੀਰੇ। ਸਾਡੇ ਤੇ ਇੰਸਟਾਗ੍ਰਾਮ ਦੀ ਸਾਡੀ ਆਈਡੀ ਹੈਗੀ ਆ ਭੋਲਾ ਪ੍ਰੀਤ ਛਿਆਹਠ, ਠੀਕ ਹੈ? ਤੁਸੀਂ ਇਹਨੂੰ ਵੀ ਗਾਇਸ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਤੇ ਗਾਇਸ, ਜਿਹਨੂੰ ਸਾਡੇ vlog and short video and challenge ਤਾਂ ਚਲੋ ਹੁਣ ਪਾਉਂਦੇ ਨਹੀਂਗੇ, ਤੇ ਮਤਲਬ ਸ਼ਾਰਟ ਵੀਡੀਓ ਤੇ ਵਲੌਗ ਜਿਹਨੂੰ ਵਧੀਆ ਲੱਗਦੇ ਨੇ, ਉਹ ਮਾੜੇ ਜੇ ਕਮੈਂਟਾਂ 'ਚ ਕਰਕੇ ਦੱਸ ਦਿਓ, ਠੀਕ ਹੈ, ਕਿਹਨੂੰ ਲੱਗਦੇ ਨੇ। ਤੇ ਗਾਇਸ, ਜਿਹਨੂੰ ਸਾਡੀ ਬੈਂਗਣੀ ਚਾਹੀਦੀ ਹੋਈ ਤਾਂ ਉਹ ਵੀ ਕਮੈਂਟਾਂ ਕਰਕੇ ਦੱਸ ਦਿਓ, ਡਿਲੀਵਰ ਕਰਾ ਦਾਂਗੇ, ਠੀਕ ਹੈ ਗਾਇਸ, ਪਾਰਸਲ ਕਰ ਦਾਂਗੇ। ਤੇ ਸਾਡੇ ਨੂਰੇ ਨੂੰ ਵੀ ਕਹਿ ਦਿਓ ਬਾਏ। ਨੂਰੀ, ਸਾਰਿਆਂ ਨੂੰ ਬਾਏ ਕਰ ਜੇ, ਬਾਏ। ਚਲੋ ਠੀਕ ਹੈ ਗਾਇਸ, ਅਗਲਾ ਵਲੌਗ ਲੈ ਕੇ ਜਲਦੀ ਹੀ ਸ਼ਾਮਿਲ ਹੋਵਾਂਗੇ। ਤੇ ਗਾਇਸ, ਹੁਣ ਤੁਸੀਂ ਮਾੜੇ ਚੈਲੰਜ ਦੱਸ ਦਿਆ ਕਰੋ, ਅਸੀਂ ਕਿਹੜੇ ਕਿਹੜੇ ਲੈ ਕੇ ਸ਼ਾਮਿਲ ਹੋਇਆ ਕਰੀਏ, ਠੀਕ ਹੈ ਗਾਇਸ? ਤੂੰ ਚੈਲੰਜ ਨਹੀਂ ਦੱਸਦੇ ਸੀ, ਤਾਂ ਕਰਕੇ ਨਹੀਂ ਲੈ ਕੇ ਆਂਦੇ। Okay, bye guys.
ਗਾਇਸ, ਆ ਵੇਖੋ ਆਪਣੀ ਵੈਂਗਣੀ ਦੀ ਸਬਜ਼ੀ, ਤੜਕਾ ਲਾਤਾ ਇਹਨੂੰ, ਤੜਕਾ ਲਾਤਾ। ਜਦੋਂ ਬਣ ਗਈ ਤੁਹਾਨੂੰ ਉਦੋਂ ਵਿਖਾਵਾਂਗੇ ਵੈਂਗਣੀ ਦੀ ਸਬਜ਼ੀ, ਜਿਹੜੀ ਕਾ ਵੈਂਗਣੀ ਤੋੜੀ ਸੀ, ਘਰ ਦੀ ਵੈਂਗਣੀ ਦੀ ਸਬਜ਼ੀ। ਹਾਂਜੀ ਗਾਇਸ, ਮੈਂ ਨਹਾਤੀ ਸੀ, ਸਿਰ ਨਕੇਸੀ ਨਹਾਤੀ ਸੀਗੀ ਤੇ ਕੇਸੀ ਨਹਾਤੀ ਸੀ ਤੇ ਹੁਣ ਮੈਂ ਪੀਣ ਲੱਗੀ ਆ। ਆ ਵੇਖੋ, ਆ ਪਈ ਆ ਮੇਰੀ ਚਾਹ ਤੇ ਮੈਂ ਪੀਣ ਲੱਗੀ ਹੁਣ ਚਾਹ। ਹਾਂਜੀ ਗਾਇਸ, ਤੇ ਵੇਖੋ ਆਪਣੀ ਸਬਜ਼ੀ ਹੋ ਗਈ ਆ ਰੈਡੀ। ਆਈ ਵੇਖੋ, ਸਬਜ਼ੀ ਰੈਡੀ ਹੋ ਚੁੱਕੀ।